ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, Sifat Academie YouTube channel 'ਤੇ ਤੁਹਾਡਾ ਸਵਾਗਤ ਹੈ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਜਿਹੜੀ ਲਾਲ ਕਾਪੀ ਹੈ ਉਸ ਦੇ ਤੁਹਾਨੂੰ ਫਾਇਦਿਆਂ ਬਾਰੇ ਦੱਸ ਰਹੇ ਹਾਂ ਤੇ ਤੁਸੀਂ ਕਿਵੇਂ ਬਣਾ ਸਕਦੇ ਹੋ, ਤਾਂ ਇਹਦੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਹਾਂ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ। ਦੋਸਤੋ, ਜਿਹੜੀ ਲਾਲ ਕਾਪੀ ਹੈ ਇਹਦੇ ਵਿੱਚ ਤੁਹਾਨੂੰ 5 ਤੋਂ ਲੈ ਕੇ 15,000 ਤੱਕ ਦਾ ਜਿਹੜਾ ਫਾਇਦਾ ਮਿਲਣ ਵਾਲਾ ਹੈਗਾ। ਪਹਿਲੀ ਗੱਲ ਕਰਦੇ ਹਾਂ ਆਪਾਂ, ਜਿਹੜੇ ਸਕੂਲ ਦੇ ਵਿਦਿਆਰਥੀ ਨੇ ਉਹਨਾਂ ਨੂੰ ਵਜ਼ੀਫਾ ਸਕੀਮ ਜਿਹੜਾ ਲਾਲ ਕਾਪੀ ਦੇ ਤਹਿਤ ਮਿਲਣ ਵਾਲਾ ਹੈ, ਠੀਕ ਹੈ ਜੀ। ਇਹ ਕਾਪੀ ਤੁਸੀਂ ਕਿਵੇਂ ਬਣਾ ਸਕਦੇ ਹੋ, ਇਹਦੀ ਵੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਗੱਲ ਕਰ ਲੈਂਦੇ ਜਿਹੜੀ ਪਹਿਲੀ ਕਲਾਸ ਤੋਂ ਲੈ ਕੇ BA ਤੱਕ ਜਿਹੜੇ ਬੱਚੇ ਪੜ੍ਹਦੇ ਨੇ, ਉਹ ਇਸ ਫਾਰਮ ਭਰ ਕੇ ਇਸ ਲਾਲ ਕਾਪੀ ਦੇ ਜ਼ਰੀਏ ਜਿਹੜਾ 5000 ਤੋਂ 15,000 ਤੱਕ ਦਾ ਜਿਹੜਾ ਵਜ਼ੀਫਾ ਲੈ ਸਕਦੇ ਨੇ, ਠੀਕ ਹੈ ਜੀ। ਪਿਛਲੇ ਸਾਲਾਂ ਦੀ ਆਪਾਂ ਗੱਲ ਕਰੀਏ ਦੋਸਤੋ, ਤਾਂ ਇਹਦੇ ਵਿੱਚ ਜਿਹੜਾ ਬੱਚਿਆਂ ਨੂੰ ਵਜ਼ੀਫਾ ਮਿਲਿਆ ਸੀਗਾ, ਤਾਂ ਜਿਨ੍ਹਾਂ ਨੇ ਇਹ ਫਾਰਮ ਭਰੇ ਸਨ, ਇਸ ਜਿਹੜੀ ਲਾਲ ਕਾਪੀ ਦੇ ਜ਼ਰੀਏ ਜਿਹੜਾ ਸਰਕਾਰ ਨੇ ਇਹਦੇ ਵਿੱਚ ਵਜ਼ੀਫਾ ਦਿੱਤਾ ਸੀਗਾ, ਉਹ ਦਿੱਤਾ ਸੀਗਾ ਦੋਸਤੋ 5000 ਤੋਂ ਲੈ ਕੇ 15,000 ਤੱਕ ਜਿਹੜਾ ਵਜ਼ੀਫਾ ਇਹ ਬੱਚੇ ਇਸ ਲਾਲ ਕਾਪੀ ਦੇ ਜ਼ਰੀਏ ਲੈ ਚੁੱਕੇ ਨੇ, ਠੀਕ ਹੈ ਜੀ। ਲਾਲ ਕਾਪੀ ਜਿਹੜੀ ਤੁਸੀਂ ਕਿਵੇਂ ਬਣਵਾ ਸਕਦੇ ਹੋ, ਇਸ ਨੂੰ ਲੇਬਰ ਕਾਪੀ ਵੀ ਕਹਿ ਦਿੱਤਾ ਜਾਂਦਾ ਹੈ, ਲੇਬਰ ਕਾਰਡ ਜਾਂ ਆਪਾਂ ਕਹਿ ਸਕਦੇ ਹਾਂ ਇਸ ਨੂੰ ਲਾਭਪਾਤਰੀ ਕਾਰਡ ਵੀ ਕਹਿ ਦਿੱਤਾ ਜਾਂਦਾ ਹੈਗਾ। ਇਸ ਨੂੰ ਤੁਸੀਂ ਕਿਵੇਂ ਬਣਾ ਸਕਦੇ ਹੋ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕੀਤੀ ਹੋਈ ਹੈ, ਉਸ ਵੀਡੀਓ ਨੂੰ ਦੇਖ ਕੇ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਇਸ ਨੂੰ ਬਣਾ ਸਕਦੇ ਹੋ। ਦੋਸਤੋ, ਇਸ ਤੋਂ ਇਲਾਵਾ ਇਹਦੇ ਵਿੱਚ 3000 ਰੁਪਈਆ ਸਰਕਾਰ ਵੱਲੋਂ ਪਾਇਆ ਜਾਂਦਾ ਹੈ, ਹੁਣ ਵੀ ਆ ਰਹੇ। ਜਿਨ੍ਹਾਂ ਦਾ ਕਾਰਡ ਬਣਿਆ ਉਹਨਾਂ ਦੇ ਨਹੀਂ ਆਏ ਤਾਂ ਤੁਸੀਂ ਵੀਡੀਓ ਦੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਉਹ ਵੀ ਵੀਡੀਓ ਪਾ ਰੱਖੀ ਹੈ, ਤੁਸੀਂ ਉਸ ਨੂੰ ਚੈੱਕ ਕਰ ਸਕਦੇ ਹੋ ਸਟੇਟਸ ਆਪਣਾ ਉਸ ਵੀਡੀਓ ਨੂੰ ਦੇਖ ਕੇ, ਤਾਂ ਤੁਹਾਨੂੰ ਜਿਹੜਾ 3000 ਰੁਪਈਆ ਵੀ ਮਿਲ ਜਾਣਾ। ਬਾਕੀ ਸਮੇਂ-ਸਮੇਂ 'ਤੇ ਇਹਦੀਆਂ ਅਲੱਗ-ਅਲੱਗ ਸਕੀਮਾਂ ਆਉਂਦੀਆਂ ਰਹਿੰਦੀਆਂ ਨੇ ਇਸ ਕਾਰਡ 'ਤੇ, ਇਸ ਕਾਪੀ 'ਤੇ, ਤਾਂ ਤੁਸੀਂ ਇਸ ਨੂੰ ਬਣਾ ਵੀ ਸਕਦੇ ਹੋ, ਠੀਕ ਹੈ ਜੀ। ਬਹੁਤ ਸੌਖੇ ਤਰੀਕੇ ਨਾਲ ਇਸ ਨੂੰ ਤੁਸੀਂ ਬਣਾ ਸਕਦੇ ਹੋ ਅਤੇ ਸਰਕਾਰ ਦੀਆਂ ਜਿਹੜੀਆਂ ਨਵੀਆਂ ਸਕੀਮਾਂ ਆਉਂਦੀਆਂ ਅਲੱਗ-ਅਲੱਗ ਟਾਈਮ 'ਤੇ, ਤਾਂ ਉਸ ਦਾ ਤੁਸੀਂ ਪੂਰੀ ਤਰ੍ਹਾਂ ਜਿਹੜਾ ਲਾਭ ਹੈ ਉਹ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਫਿਲਹਾਲ ਤੁਹਾਡੇ ਲਈ ਇਹੀ ਜਾਣਕਾਰੀ ਲੈ ਕੇ ਆਈ ਸੀ। ਜਦੋਂ ਵੀ ਕੋਈ ਨਵੀਂ ਜਾਣਕਾਰੀ ਨਿਕਲ ਕੇ ਆਵੇਗੀ, ਤੁਹਾਨੂੰ ਉਸ ਦੀ ਜਾਣਕਾਰੀ ਦਿੱਤੀ ਜਾਵੇਗੀ। ਉਦੋਂ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।